ਲੈ ਸੱਜਣੋ, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਵੈੜਾਂ 6 ਲੱਗੀਆਂ ਦਿਖਾਉਣਾ। ਚਾਰ ਦਿਖਾ ਦਾਂਗੇ ਮੰਨ ਲਓ HF ਬਹੁਤ ਕਮਾਲ ਦੀਆਂ, ਦੋ ਤਾਜ਼ੀਆਂ ਸੂਈਆਂ। ਆਹ ਵੱਛੀ ਕੋਲੇ 22 ਕਿਲੋ ਕੰਡੇ ਦਾ, ਤੇ ਦੋ ਇਧਰਲੇ ਬੰਨੇ ਤੁਹਾਨੂੰ ਗੱਬਣ ਦਿਖਾ ਦਾਂਗੇ ਤੇ ਇੱਕ ਜਰਸੀ ਦਿਖਾ ਦਾਂਗੇ ਬਹੁਤ ਚੰਗੇ ਰਿਕਾਰਡ ਵਾਲੀ। ਤੇ 24 ਕਿਲੋ ਦੇ ਲਗਭਗ ਬਾਈ ਕਹਿੰਦਾ ਦੁੱਧ ਦਿੱਤਾ ਪਿਆ। ਤੇ ਬਾਕੀ ਇਹਦੀ ਤਾਜ਼ੀ ਦੀ ਆਪਣੇ ਚੈਨਲ ਤੇ ਪਿਛਲੇ ਸਾਲ ਵਾਲੀ ਵੀਡੀਓ ਵੀ ਮਿਲ ਜੂ, ਤੇ ਉਦਾਂ ਬਾਈ ਫੋਨ ਤੇ ਵੀ ਸੈਂਡ ਕਰ ਦੂਗਾ ਤੁਹਾਨੂੰ। ਤੇ ਇੱਕ ਜਰਸੀ ਮੰਨ ਲਓ ਅੰਦਰਲੇ ਬੰਨੇ ਖੜੀ ਆ, ਉਹ ਤੁਸੀਂ ਇਹ ਮੰਨ ਲਿਓ ਵੀ ਸੂਣ ਦੇ ਬਿਲਕੁਲ ਨੇੜਾ, ਵੀਡੀਓ ਅਪਲੋਡ ਕਰਨ ਤੋਂ ਪਹਿਲਾਂ ਪਹਿਲਾਂ ਇਹਨੇ ਸੂ ਪੈਣਾ। ਤੇ ਕੁਆਲਿਟੀ ਕਰ ਸਕਦੇ ਹੋ ਚੈੱਕ, ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਆ ਜਾ ਗੱਗੀ ਫਿਰ, ਆ ਜਾ ਉਰਲੇ ਬੰਨੇ। ਹੋਰ ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰੇ, ਕਿਰਪਾ ਬਾਬੇ ਨਾਨਕ ਦੀ।
ਇਹ ਫੋਨ ਨੰਬਰ ਜੀ?
ਫੋਨ ਨੰਬਰ ਵੀਰੇ ਆਪਣਾ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਵੀਰੇ।
ਤੇ ਲੱਭੀ ਵੱਛੀ ਮੇਰਾ ਖਿਆਲ ਆ ਲੱਗ ਗਈ ਸੂਣ ਹਨਾ?
ਸੂਣ ਲੱਗੀ ਵੀਰੇ, ਆਹ ਭੰਨਤਾ ਮਸ਼ਕ ਨੇ।
ਆ ਲੱਗ ਗਈ ਸੂਣ ਆ। ਤੇ ਬਾਕੀ ਥੋੜੀ ਜਿਹੀ ਵੀਡੀਓ ਉੱਥੇ ਜਾ ਕੇ ਮੈਂ ਰੋਕ ਲੂੰਗਾ, ਪਹਿਲਾਂ ਆਹ ਵੈੜਾਂ ਦਿਖਾ ਦੂੰਗਾ ਤੁਹਾਨੂੰ, ਸੂਈ ਹੋਈ ਹੈ ਦਿਖਾ ਦਾਂਗੇ ਉਹ। ਤੇ ਸ਼ੁਰੂਆਤ ਆਹ ਤੋਹਫੇ ਤੋਂ ਕਰ ਲਈਏ।
ਹਾਂਜੀ ਹਾਂਜੀ ਵੀਰੇ।
ਲੈ ਹੋ ਜਾ ਸਾਈਡ ਨੂੰ ਲੱਭੀ, ਟਕਾ ਕੇ ਜੇ ਦਿਖਾ ਦੇ, ਬਾਹਲੀ ਕਮਾਲ ਦੀ ਵੱਛੀ ਦਿਖਾਊਂਗਾ ਇੱਕ ਨੰਬਰ ਤੇ ਤੁਹਾਨੂੰ।
ਹਾਂਜੀ ਵੀਰੇ।
ਮਗਰ ਕੀ ਆ ਲੱਭੀ?
ਮਗਰ ਵੱਛੀ ਵੀਰੇ।
ਮਗਰ ਵੀ ਗੱਗੀ ਵੱਛੀ ਆ?
ਮਗਰ ਹੀ ਵੱਛੀ ਵੀਰੇ, ਟੌਪਰ ਬੱਚਾ ਜਮਾ।
ਠੀਕ ਆ,
ਜਿਹੜੇ ਸੀਮਨ ਲੱਗਿਆ ਹੈ ਉਹਦਾ ਵੀ ਦੱਸ ਦਾਂਗੇ, ਜਿਹੜੇ ਦੀ ਆਪ ਆ।
ਠੀਕ ਆ ਗੱਲ, ਓਕੇ,
ਮੈਂ ਕਹਿਣਾ ਮਦਰ ਫਾਦਰ ਦਾ ਰਿਕਾਰਡ ਵੀ ਦੇ ਦਾਂਗੇ ਬਾਈ।
ਸਾਰਾ ਰਿਕਾਰਡ ਦੇ ਦਾਂਗੇ ਨਾ।
ਹਾਂਜੀ ਵੀਰੇ।
ਤੇ ਬਾਕੀ ਇੱਥੇ ਤੋਂ ਵੱਛੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਫੇਸ ਤੋਂ ਲਾ ਕੇ ਆ ਤੋੜ ਦੋ ਜੀ ਖੋਲ ਕੇ।
ਜੇਰ ਦੀ ਓਕੇ ਵੀਰੇ, ਵੀਡੀਓ ਪਈ ਆ ਜੇਰ ਪੈਂਦੀ ਦੀ ਆਪਣੇ ਕੋਲੇ।
ਤੇ ਬਾਕੀ ਸੱਜਣੋ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਕਹੂੰਗਾ ਯਾਰ ਵੱਛੀ ਨਾ ਹੱਥ ਨਹੀਂ ਧਰਾਉਂਦੀ ਕਿਤੋਂ ਵੀ, ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ।
ਕਿਸੇ ਪਾਸੋਂ ਵੀ ਨਹੀਂ ਹੱਥ ਆਉਂਦੀ ਵੀਰੇ, ਜਮਾ ਟੌਪ ਕੁਆਲਿਟੀ ਆ। ਸੁੱਖ ਰੱਖੇ ਪਰਮਾਤਮਾ ਵੀ ਵੱਛੀ 30 ਕਿਲੋ ਦੁੱਧ ਦੂਗੀ।
ਸੂਆ ਗੱਗੀ?
ਸੂਆ ਵੀਰੇ ਜਮਾ ਓਰੀਜਨਲ ਦੂਜਾ, ਕਹਿਣ ਨੂੰ ਆਪਾਂ ਪਹਿਲੇ ਵੀ ਕਹਿ ਦਿੰਦੇ ਆ, ਲੱਗਦੀ ਪਹਿਲਣੀ ਆ, ਉਹ ਸੂਆ ਦੂਜਾ।
ਠੀਕ ਆ ਗੱਲ, ਠੀਕ ਆ ਗੱਲ। ਸੂਆ ਦੂਜਾ, ਹੱਥੀ ਚਵਾਈ ਤੇ ਆ।
ਹੱਥੀ ਚਵਾਈ ਤੇ ਵੀਰੇ।
ਆ ਲੈ ਚੱਲ, ਲੈ ਚੱਲ, ਘੁਮਾ ਕੇ ਲੈ ਚੱਲ।
ਠੰਡੀ ਸੀਲ ਬਾਈ, ਭਾਰ ਬੋਝ ਦੀ ਲੱਤ ਛੱਡਦੀ, ਆਪਣੀ ਇਹ ਗਾਂ ਦੀ ਗਾਰੰਟੀ।
ਠੀਕ ਆ, ਠੀਕ ਆ ਗੱਲ। ਆ ਲੈ ਆ, ਲੈ ਆ, ਲੈ ਆ।
ਹਾਂਜੀ ਵੀਰੇ।
ਤੇ ਆਰਡਰ ਬੜਾ ਅਸਲ ਲੱਗਿਆ ਯਾਰ ਹਨਾ।
ਹਾਂਜੀ ਵੀਰੇ, ਥੋੜਾ ਬੱਚੇ ਦਾ ਕਰ ਜੇ ਤਾਜੀ ਸੂਈ ਕਰਕੇ ਨਾ।
ਆ ਫੇਸ ਤੋਂ ਲਾ ਕੇ, ਆਰਡਰ ਤੋਂ ਲਾ ਕੇ ਇੱਥੋਂ ਕਰ ਸਕਦੇ ਹੋ ਚੈੱਕ, ਨਸਾਂ ਨੁਸਾਂ ਲੇਵੇ ਤੇ। ਤੇ ਦੁੱਧ ਉਹੀ ਗੱਲ ਆ ਯਾਰ, ਦੁੱਧ ਵਾਲਾ ਪੀਸ ਹੀ ਆ। ਜੇ ਕਿਸੇ ਸੱਜਣ ਨੇ, ਮੈਂ ਕਹੂੰਗਾ ਫਾਰਮ ਦੇ ਫਾਰਮ ਵਾਸਤੇ ਖਰੀਦਣੀ ਆ ਨਾ, ਖੁੱਲੀ ਛੱਡ ਕੇ, ਇਹ ਮੰਨ ਲਓ ਮਸ਼ੀਨੀ ਚਵਾਈ ਤੇ ਲੱਗ ਗਈ, ਜੇ 30 ਦੇਣਾ ਹੱਥੀ ਚਵਾਈ ਤੇ ਤਾਂ 32, 33, 34 ਵੀ ਦੇ ਦੂਗੀ ਯਾਰ, ਐਦਾਂ ਦੀ ਵੱਛੀ ਆ ਗਈ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਦੇ ਦੂਗੀ ਵੀਰੇ, ਦੇ ਦੂਗੀ ਨੌ। ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹੋ ਚੈੱਕ, ਘਰੀਂ ਬੈਠ ਉਰਲੇ ਬੰਨੇ ਕਰਦੇ। ਤੇ ਬਾਕੀ ਇੱਥੇ ਤੋਂ ਆਰਡਰ ਕਰ ਸਕਦੇ ਹੋ ਚੈੱਕ। ਫਾੜੀ ਵਾਲਾ ਲੇਵਾ ਆ ਗਿਆ, ਇਹ ਇੱਥੋਂ ਇੱਥੋਂ ਮਾਰਦੇ ਲੱਭੀ ਕੈਮਰਾ। ਸੁਭਾਅ ਦੀ ਰਹੂਗੀ ਬਿਲਕੁਲ ਠੰਡੀ, ਆਰਡਰ ਰਹੂਗਾ ਫਾੜੀ ਵਾਲਾ।
ਜਿੱਡੀ ਬੱਚੀ ਆ ਓਡੇ ਹੀ ਅੱਡਰ ਹੈ ਵੀਰੇ।
ਤੇ ਬਾਕੀ ਲੇਵਾ ਇਹ ਮੰਨ ਲਓ ਪੂਰਾ ਠੋਸ ਰਹੂਗਾ, ਆਪ ਵੀ ਚੰਗੇ ਸੀਮਨ ਦੀ ਆ, ਮਗਰ ਵੱਛੀ ਵੀ ਟੌਪ ਦੇ ਸੀਮਨ ਦੀ। ਤੇ ਕਿੰਨਾ ਕੁ ਪਹਿਲਾਂ ਦਾ ਮਿਲਕ ਰਿਕਾਰਡ ਦੱਸਿਆ?
ਮਿਲਕ ਵੀਰੇ ਜਮਾ ਸਹੀ ਮਾਲਕ ਦਾ ਆਪਾਂ ਨੰਬਰ ਦੇ ਦਾਂਗੇ, ਵੇਚਣੀ ਆਪਾਂ ਉਹਦੀ ਸਮਝ ਨਾਲ, ਠੀਕ ਆ।
ਠੀਕ ਹੈ ਗੱਲ,
ਮਾਲਕ ਦੇ ਦੱਸਣ ਅਨੁਸਾਰ 27 28 ਕਿਲੋ ਪਲੂਣ ਨੇ ਦਿੱਤਾ ਹੋਇਆ।
ਠੀਕ ਹੈ ਗੱਲ। ਤੇ ਇੱਥੋਂ ਲੱਭੀ ਪਛਾਣ ਤੋਂ ਕਰਾ ਦੀ ਚੈੱਕ ਤੇ ਉੱਤੋਂ ਕਰਾ ਦੀ ਚੈੱਕ, ਸਟ੍ਰੇਟ ਆ ਗਈ ਪੂਰੀ ਫੁੱਲ ਹਨਾ, ਵੀ ਅਸਲ ਚੀਜ਼ ਆ ਗਈ।
ਹਾਂਜੀ ਵੀਰੇ, ਜਮਾ ਸਟੇਟ ਵੀਰੇ। ਹਾਂਜੀ ਵੀਰੇ।
ਕਿਉਂਕਿ ਇੱਕ ਤਾਂ ਇਹਦੇ ਨਾਲ ਵੱਛੀ ਤੁਹਾਨੂੰ ਅੱਜ ਮਿਲ ਜੂ, ਅੱਗੇ ਸੈਕਸਡ ਸੀਮਨ ਲਵਾ ਕੇ ਯਾਰ ਇਹ ਤੋਂ ਟੌਪ ਦੇ ਬੱਚੇ ਲੈ ਲਓ, ਫਾਰਮ ਬਣਾਉਣ ਵਾਲੀ ਵੱਛੀ ਆ ਗਈ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਕਿੰਨੇ ਪੈਸੇ ਗੱਗੀ ਇਹਦੇ ਅੱਜ?
ਇਹਦਾ ਵੀਰੇ ਮੁੱਲ 1.5 ਕਰਾ ਲਾ, 1.70 ਕਰਾ ਲਾ ਹਨਾ, ਤੇ 1.25 ਆ ਮੁੱਲ ਤਾਂ ਇਹਦਾ, 1.25 ਦੇ ਦਾਂਗੇ।
ਹਾਂਜੀ, 1.25 ਚੋਂ ਛੋਟ ਛੱਪਾ ਜਾ ਕਰ ਦਾਂਗੇ।
ਮਾਣ ਤਾਂ ਵਧੀਆ ਹੀ ਕਰ ਦਾਂਗੇ ਬਾਈ।
ਠੀਕ ਹੈ ਗੱਲ ਆ।
ਹਾਂਜੀ, ਕਰ ਦਾਂਗੇ, ਕੋਈ ਗੱਲ ਨਹੀਂ, ਫੋਨ ਲਾਇਆ।
1.25 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਤੇ ਹੁਣ ਮਾਰ ਲੱਭੀ ਆ 2 ਨੰਬਰ ਵਾਲੀ ਬੈਠ ਤੇ ਥਣ ਲੇਵਾ ਕਰਾ ਦੇ ਚੈੱਕ।
ਇਹਦੇ ਕੋਲੇ ਦੁੱਧ ਤਿਆਰੀ ਵਾਲਾ, ਇਹਦੇ ਤੁਹਾਨੂੰ ਬਾਹਲੇ ਸ਼ੱਕ 'ਚ ਪੈਣ ਦੀ ਲੋੜ ਨਹੀਂ ਪੈਣੀ। ਕੰਡਾ ਆਪਦਾ ਲਿਆਇਓ, ਦੋ ਡੰਗ ਚਾਰ ਡੰਗ ਬਾਈ ਕਹਿੰਦਾ ਚਵਾ ਕੇ ਦੇਵਾਂਗੇ।
ਲੀਟਰ ਆਪਦਾ ਲਿਆਇਓ ਬਾਈ, ਤਸੱਲੀ ਕਰਕੇ ਲਿਜਾਇਓ, 4 ਟਾਈਮ 5 ਟਾਈਮ 10 ਟਾਈਮ ਚੋ ਕੇ ਲਿਜਾਇਓ।
ਬੱਚਾ ਕੀ ਹੈ ਗੱਗੀ?
ਮਗਰ ਵੱਛੀ ਹੈ ਵੀਰੇ, ਸੂਈ ਹੈ ਵੀਰੇ, ਮਗਰ ਵੱਛੀ ਇਹਦੇ ਵੀ।
ਇਹਦੇ ਨਾਲ ਵੀ ਬੱਚੀ। ਠੀਕ ਆ ਗੱਲ। ਆ ਲਿਆ।
ਹਾਂਜੀ, ਬਰੀਡ ਕੁਆਲਿਟੀ ਨਸਲ ਕੰਨਿਓ ਕਿਸੇ ਕੰਨਿਓ 1% ਵੀ ਨਹੀਂ ਘੱਟ ਹੈਗੀ ਬੈੜ ਦੀ।
ਠੀਕ ਆ ਗੱਲ।
ਥਣ ਮੁੱਠੀ ਵਾਲਾ, ਚਵਾਈ ਵਾਲਾ, ਮਸ਼ੀਨੀ ਚੋ ਲਿਓ, ਹੱਥੀ ਚੋ ਲਿਓ, ਕੋਈ ਚੱਕਰ ਨਹੀਂ।
ਮਾਰਦੇ ਆ ਗਰਲੈਂਡੋ ਜਿਉਂ ਚਵਾ, ਥੋੜਾ ਨੇੜਿਓਂ ਤੋਰ ਦੇ ਇਹਨੂੰ ਫੜ ਕੇ।
ਮੈਂ ਕਹਿਣਾ ਵੀਰੇ ਚੋਣ ਲੱਗਿਆ ਇੱਕ ਨੰਬਰ। ਚੱਲ ਪੁੱਤ।
ਲੰਬੀ ਲੰਬੀ ਬਹੁਤ ਆ ਨਾ, ਆ ਟਰੱਕ ਜਿੰਨੀ ਲੰਮੀ ਆ, ਨਾਲ ਬੱਚੀ।
ਹਾਂ ਵੀਰੇ, ਲੰਮੀ ਲੰਜੀ ਫੁੱਲ ਆ ਵੀਰੇ, ਛੋਟੀ ਮੰਨ ਕੇ ਹੈ ਨਾ। ਹਾਂ, ਜੇ ਪੀਕ ਲੈਵਲ ਤੇ ਬੈੜ ਚੱਲੂਗੀ, ਸੁੱਖ ਰੱਖੇ ਪਰਮਾਤਮਾ ਵੀ, ਅੱਜ ਤੋਂ ਜਦੋਂ 15 ਦਿਨ ਹੋ ਗਏ 30 ਕਿਲੋ ਦੁੱਧ ਦੂ ਵੱਛੀ, 20-22 ਕਿਲੋ ਜਮਾ ਕੰਡੇ ਲਾਉਂਦੀ ਆ, 22 ਕਿਲੋ ਦੁੱਧ ਹੁਣ ਜਮਾ।
ਹਾਂਜੀ, ਠੀਕ ਆ ਗੱਲ। 22 ਕਿਲੋ ਕੰਡੇ ਧਰਦੀ ਆ, ਹੁਣ ਤਾਂ ਘਟਾ ਲਾ।
ਹਾਂਜੀ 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 ਵੀਰੇ। ਹਾਂ ਨਾ ਵੀਰੇ, ਘਟਾ ਕਾ ਤੋਂ ਵੱਧ ਸਕਦਾ, ਘਟਦਾ ਨਹੀਂ ਹੈਗਾ।
ਠੀਕ ਆ ਗੱਲ।
ਹਾਂਜੀ ਵੀਰੇ,
ਵਧੂਗਾ ਇਹ ਸੱਜਣ ਕਹਿੰਦਾ ਘਟਣ ਵਾਲਾ ਕੰਮ ਨਹੀਂ ਹੈਗਾ। ਲੱਭੀ ਐਨ ਕਰਾ ਦੀ ਚੈੱਕ।
ਜੇਰ ਪੈਂਦੀ ਦੀ ਵੀਡੀਓ ਪਈ ਆ ਵੀਰੇ, ਜਿੱਦੇ ਸੂਈ ਆ ਉਹਦੇ ਦੀ ਵੀਡੀਓ ਪਈ ਆ, ਗੱਭਣ ਦੀ ਵੀਡੀਓ ਪਈ ਆ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਵੀਰੇ ਹਫਤਾ ਹੋ ਗਿਆ ਇਹਨੂੰ, ਇੱਕ ਹਫਤਾ ਹੋ ਗਿਆ ਵੀਰੇ।
ਇੱਕ ਹਫਤਾ। ਤੇ ਮੈਲੇ ਮੂਲੇ ਚੱਲ ਕੇ ਉਹੀ ਗੱਲ ਆ ਵੀ ਕਰੂ ਕੰਮ ਸਿਰਾ।
ਹਾਂਜੀ ਹਾਂਜੀ ਵੀਰੇ। ਹਾਂਜੀ ਵੀਰੇ, ਜਮਾ ਕੰਡੇ ਲਾਵਾਂ ਵੀਰੇ, ਕੰਡੇ ਲਾਵਾਂ, ਇੱਕ ਤਾਂ ਕਹਿਣ ਦਿੰਦਾ।
ਇਹਦੇ ਕੋਲ 22 ਕਿਲੋ ਕੰਡੇ ਦਾ ਹਾਜ਼ਰ ਤੇ ਨਾਲ ਬੱਚੀ ਆ, ਨਾਲ ਵੀ ਵੱਛੀ।
ਮਗਰ ਵੱਛੀ ਵੀਰੇ।
ਉਹੀ ਗੱਲ ਆ, ਇਹਦਾ ਤੋਹਫੇ ਦਿਖਾ ਦੇ ਤੁਹਾਨੂੰ ਦੋ ਤਾਂ ਮੈਂ ਇੱਕ ਨੰਬਰ ਦੇ, ਕਿਸੇ ਭਰਾ ਨੇ ਫਾਰਮ 'ਚ ਪਾਉਣੀਆਂ ਨੇ ਹਨਾ, ਬੈਸਟ ਰਹਿਣ ਵਾਲੀਆਂ ਬੈੜਾਂ ਨੇ, ਚਵਾਈਆਂ ਮਾਰਦੇ ਜਮਾ ਗਰਲੈਂਡੋ ਜਿਉਂ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਇੱਕ ਨੰਬਰ ਵੀਰੇ, ਇੱਕ ਨੰਬਰ ਆ ਚੋਣ ਪਸਮਾ ਵੀਰੇ।
ਤੇ ਇਹਦਾ ਅੱਗੇ ਕੀ ਰੇਟ ਰਹੂਗਾ ਫਿਰ?
ਇਹ ਵੀਰੇ ਦੇ ਦਾਂਗੇ 1,05,000 ਦੀ।
ਇਹ ਦੇ ਦਾਂਗੇ 1.5 ਦੀ, ਤੇ ਆ ਵੱਛੀ ਦੇ ਦਾਂਗੇ ਹੋ ਜਾ ਸਾਈਡ ਨੂੰ, ਇਹ ਬਾਈ ਕਹਿੰਦਾ ਦੇਵਾਂਗੇ 1.25 ਦੀ।
ਹਾਂਜੀ ਵੀਰੇ, 1,25 ਦੀ ਵੀਰੇ।
ਦੋਵਾਂ ਮੰਗਰੀ ਵੱਛੀਆਂ ਆ ਗਈਆਂ। ਇਹਦੇ ਕੋਲੇ ਬਾਈ ਕੰਡੇ ਦਾ ਹਾਜ਼ਰ ਹੈ, 25-26 ਕਰ ਦੂਗੀ। ਤੇ ਆਹ ਬੈੜ ਬਾਈ ਕਹਿੰਦਾ ਕਰ ਦੂਗੀ 30 ਦੇ ਲਗਭਗ, ਕਿਉਂਕਿ 27-28 ਬਾਈ ਕਹਿੰਦਾ ਪਹਿਲਾਂ ਨੇ ਦਿੱਤਾ।
ਹਾਂਜੀ ਵੀਰੇ,
ਬਾਕੀ ਨਸਲ ਬਰੀਡ ਤੁਹਾਡੇ ਸਾਹਮਣੇ ਆ। ਤੇ ਜੋੜੇ ਚੋਂ ਮਾੜਾ ਮੋਟਾ 2.30 ਹੋ ਗਿਆ।
ਮਾਣ ਤਾਨ ਕਰ ਦਾਂਗੇ ਵੀਰੇ,
ਹਾਂ, ਜੇ ਕੋਈ ਭਰਾ ਮੈਂ ਕਹੂੰਗਾ ਜੋੜੇ ਹੀ ਲੈਂਦਾ ਕੋਈ ਸੱਜਣਾ।
ਕੋਈ ਗੱਲ ਨਹੀਂ ਵੀਰੇ, ਮਾਣ ਤਾਨ ਕਰ ਦਾਂਗੇ।
ਠੀਕ ਆ ਗੱਲ।
ਹਾਂਜੀ ਵੀਰੇ,
ਤੇ ਹੁਣ ਆ ਜਾ 3 ਨੰਬਰ ਵਾਲੀ ਤੇ ਲੱਭੀ ਆਏ ਤੇ ਮਾਰ ਦੇ ਕੈਮਰਾ।
ਇੱਕ GuRi ਗੱਲ ਆਪਣੀ ਹੋਰ ਆ ਵੀਰੇ, ਆਪਾਂ ਵਹਿੜਾਂ ਲੈਂਦੇ ਆ, ਅਗਲਾ ਕਹਿੰਦਾ 25-30 ਕਿਲੋ ਹਰ ਇੱਕ, ਆਪਾਂ 25-30 ਕਿਲੋ ਤੋਂ ਘੱਟ ਵਾਲੀ ਗਾਂ ਲੈਂਦੇ ਨਹੀਂ ਵੀਰੇ, ਆਪਾਂ ਹਾਈਟ ਵਜਨ ਵਾਲੀ ਗਾਂ ਵਧੀਆ ਗਾਂ ਲੈਂਦੇ ਆ, ਪਲੀ ਹੋਈ।
ਠੀਕ ਹੈ, ਨਸਲ ਬਰੀਡ ਵਾਲੀ।
ਹਾਂਜੀ ਵੀਰੇ,
ਆ ਲਿਆ ਲਿਆ, ਇਹਨੂੰ ਵੀ ਲਿਆ ਬਾਹਰਲੇ ਬੰਨੇ। ਆ ਲੈ ਚੱਲ ਬਾਹਰਲੇ ਬੰਨੇ ਲੈ ਚੱਲ। ਭਾਰ ਭੂਰ ਤਾਂ ਪੂਰਾ ਗੱਗੀ ਹੈ ਨਾ, ਵਜਨ ਫੁੱਲ ਆ।
ਪੂਰਾ ਹੈਵੀ ਹੈ ਵੀਰੇ, ਪੂਰੀ ਹੈਵੀ।
ਇਹ ਤਾਂ ਟਰੱਕ ਹੀ ਆ ਗਿਆ।
ਹਾਂ ਵੀਰੇ, ਭਲਵਾਨੀ ਸਰੀਰ ਆ ਜਮਾ, ਪੂਰੀ ਥੱਲੋਂ ਝੋਲੀ ਵਾਲੀ ਵਹਿੜ।
ਹਾਂ, ਇਹ ਤਾਂ ਟਰੱਕ ਹੀ ਆ ਗਿਆ। ਤੇ ਦਿਨ ਕਿੰਨੇ ਕੱਢੂਗੀ?
ਦਿਨ ਵੀਰੇ ਹਫਤੇ ਦੇ ਅੰਦਰ ਅੰਦਰ ਹੀ ਸੁੱਕ ਗਈ ਆ ਝੋਲੀ ਸਾਰੀ, ਜਿਹੜਾ ਨਾ ਪਿੱਛਾਂ ਵਾਲਾ ਲੇਵਾ ਆ ਸਾਰਾ ਵਹਿੜ ਨੇ ਭਰ ਕੇ ਸੂਣਾ, ਜਿੱਡੀ ਗਾਂ ਨਾ ਉੱਡਾ ਹੀ ਲੇਵਾ ਬਣਾਉਣਾ।
ਠੀਕ ਆ।
ਹਾਂਜੀ ਹਾਂ ਲੈ, ਹਾਂ ਮੂਹਰੋਂ ਨਾੜਾਂ ਨੂੜਾਂ ਦੇਖੀ ਕਿੱਦਾਂ ਥਣ ਲੱਗਿਆ ਮੁੱਠੀ।
ਆਰਡਰ ਦਾ ਕਮਾਲ ਦਾ ਰੱਖੂਗੀ ਪੂਰਾ, ਪੰਡ ਵਾਲਾ ਸਿਸਟਮ ਹੀ ਲਾ ਦੂ।
ਹਾਂਜੀ ਵੀਰੇ, ਛੋਟੀ ਮੰਨ ਕੇ ਨਾ ਆਇਓ ਵੀਰੇ, ਵੱਡੀ ਆ।
ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ ਇਹਦੀ, ਐਨ ਰਹਿਣ ਵਾਲੀ ਆ 100 ਨੰਬਰ। ਆ ਲੈ ਚੱਲ ਬਾਈ ਉਧਰਲੇ ਬੰਨੇ, ਮੱਝਾਂ ਵਰਗਾ ਸਰੀਰ ਆ ਬੈਠਦਾ ਹਨਾ।
ਹਾਂਜੀ ਵੀਰੇ। ਹਾਂਜੀ ਵੀਰੇ। ਹਾਂਜੀ,
ਤੇ ਬਾਕੀ ਇੱਥੇ ਤੋਂ ਸ਼ਾਈਨਿੰਗ ਚਮਕ ਦਮਕ ਚੈੱਕ ਕਰ ਸਕਦੇ ਹੋ, ਲਿੱਸੀ ਲਾਮੀ ਬੈੜ ਨਹੀਂ ਹੋਊਗੀ। ਇਹਦੀ ਕੀ ਰਿਪੋਰਟ ਆ ਦੁੱਧ ਦੀ ਗੱਗੀ?
ਇਹਨੇ ਵੀਰੇ 25-26 ਕਿਲੋ ਦਿੱਤਾ ਹੋਇਆ।
25 ਤੋਂ 26 ਕਿਲੋ।
ਹਾਂਜੀ ਵੀਰੇ।
ਇਹ ਇੱਥੋਂ ਲੱਭੀ ਬਾਡੀ ਬੂਡੀ ਚੈੱਕ ਕਰਾ ਕੇ ਆਰਡਰ ਤੇ ਮਾਰ ਦੇ ਕੈਮਰਾ, ਤਸੱਲੀ ਜੀ ਕਰਾ ਦੇ, ਕਹਿਣ ਦਾ ਭਾਵ ਭਰਾਵਾਂ ਦੀ ਇੱਥੋਂ ਕਰਾ ਦੇ ਤਸੱਲੀ, ਇਹ ਇੱਥੋਂ।
ਹਾਂਜੀ ਵੀਰੇ,
ਹਜੇ ਤਾਂ ਉਹੀ ਗੱਲ ਆ ਜਿਵੇਂ ਗੱਗੀ ਕਹਿੰਦਾ ਮੈਂ ਮੀਟਰ ਮੀਟਰੇ ਬਣਾ ਦੂਗੀ ਨਾ।
ਮੀਟਰ ਹੀ ਆ ਵੀਰੇ, ਜਿਵੇਂ ਮਿਲ ਲਓ ਆਪਣਾ ਮੀਟਰ ਮੀਟਰ ਦੇ ਲੇਵੇ ਨੇ ਸਾਰੀਆਂ ਵੈੜਾਂ ਦੇ, ਮੀਟਰ ਮੀਟਰ ਦੇ ਆ ਬਾਈ।
ਠੀਕ ਆ ਗੱਲ।
ਹਾਂ
ਆ ਬਾਈ ਕਹਿੰਦਾ ਪੀਤਾ ਲਿਆ ਕੇ ਮਿਣਕੀ ਲੈ ਜਾਓ ਜਾਈ।
ਹਾਂ, ਮੀਟਰ ਮੀਟਰ ਦੇ ਲੇਵੇ ਨੇ ਵੈੜਾਂ ਨੂੰ।
ਕਿੰਨੀ ਰਿਪੋਰਟ ਦੱਸੀ ਆ ਦੁੱਧ ਦੀ?
ਇਹਨੇ ਵੀਰੇ 26-27 ਕਿਲੋ ਦਿੱਤਾ, 30-32 ਕਿਲੋ ਦੁੱਧ ਮੰਨ ਕੇ ਲੈ ਲਓ ਬਾਈ, ਚੰਗੀ ਸੇਵਾ ਲੈ ਜੂ।
ਫੇਸ ਤੇ ਮਾਰ ਲੱਭੀ ਕੈਮਰਾ, ਓਏ ਖਾਣ ਪੀਣ ਦੀ ਦਿਖਾ ਕਿੱਡੀ ਸ਼ੌਕੀਨ ਐਨ ਖਾਂਦੀ ਆ ਜਮਾ ਗੜ ਕੇ।
ਖੁੱਲੀ ਵੀਰੇ, ਖੁੱਲੀ ਜਮਾ ਖਾਣ ਪੀਣ।
ਕਿੰਨੇ ਰੁਪਈਏ ਦੇ ਕੱਚੀ ਦੇ ਆਈ ਅੱਜ?
ਇਹਦਾ ਵੀਰੇ ਕੱਚੀ ਦਾ ਮੁੱਲ ਹੈਗਾ ਅੱਜ ਦਾ ਮੁੱਲ ਹੈਗਾ ਇਹਦਾ 1,10,000 ਰੁਪਏ ਲੈਣ ਦੇਣ ਵੀਰੇ।
ਕਿੰਨੇ ਦੀ ਹੋ ਜੂ ਜਮੀ ਯਾਰ?
ਬਾਈ ਬਸ ਮਾਣ ਤਾਣ ਹੀ ਕਰਾਂਗੇ ਚੋਂ ਮਾੜਾ ਮੋਟਾ।
ਕਰ ਦਿਆਂਗੇ ਮਾਨਤਾਨ।
ਹਾਂਜੀ ਹਾਂਜੀ ਵੀਰੇ, ਹੁਣ ਐ GuRi ਆਪ ਵੀ ਮੁੱਲ ਲਾ ਕੇ ਲਈਆਂ ਹੋਈਆਂ ਬੈੜਾਂ ਨੇ।
ਆ ਜਾ ਆ ਜਾ ਲੱਭੀ, ਅਗਲੇ ਨੰਬਰ ਤੇ ਆ ਜਾ। ਓਏ ਇਹਦੀ ਬਾਡੀ ਦਾ ਯਾਰ ਬਾਹਲੀ, ਮੈਂ ਕਹੂੰਗਾ ਬਾਹਲੀ ਜ਼ਬਰਦਸਤੀ ਕਹੂੰਗਾ ਨਾ।
ਇਹ ਵੀਰੇ ਚਾਹੇ ਬਾਹਰੇ ਕੱਢ ਕੇ ਖਾਦਾ ਤਾਂ ਰਸ਼ੀਅਨ ਟੈਂਕੀ ਆ।
ਹਾਂ, ਇਹ ਤਾਂ ਮੈਂ ਯਾਰ ਪੂਰੀ ਜ਼ਬਰਦਸਤ ਕਹੂੰਗਾ, ਫਿਟਿੰਗ ਵਾਲਾ ਲੇਵਾ ਰੱਖੂਗੀ, ਪਰ ਸਰੀਰ ਦੀ ਬਾਹਲੀ ਜ਼ਿਆਦਾ ਮਜ਼ਬੂਤ ਆ, ਨਜਾਇਜ਼ ਹੀ ਮਜ਼ਬੂਤ ਕਹੂੰਗਾ ਸਰੀਰ ਦੀ, ਹਨਾ।
ਹਾਂਜੀ ਵੀਰੇ ਹਾਂਜੀ, ਨਜਾਇਜ਼ ਆ ਵੀਰੇ, ਸੂਆ ਦੂਜਾ ਬੱਚੀ ਹੈਗੀ ਵੀ।
ਅੱਲੇ ਆ ਬਾਹਰਲੇ ਬੰਨੇ ਲਿਆ ਇਹਨੂੰ ਵੀ।
ਹਾਂਜੀ ਵੀਰੇ ਹਾਂਜੀ,
ਲੈ ਸੱਜਣੋ, ਇੱਥੇ ਤੋਂ ਕਰ ਸਕਦੇ ਹੋ ਤੁਰਦੀ ਦੀ ਜੱਜਮੈਂਟ ਇਹਦੀ। ਇਹਦਾ ਰਸ਼ੀਅਨ ਟੈਂਕ ਆ। ਆ ਲੈ ਚੱਲ ਬਾਹਰਲੇ ਬੰਨੇ।
ਚੱਲ ਪੁੱਤ।
ਤੇ ਬਾਕੀ ਇਹ ਕੁਦਰਤੀ ਸ਼ਾਈਨਿੰਗ ਆ ਹਨਾ, ਜਿਹੜੀ ਬਾਡੀ ਤੇ ਹੈਗੀ ਪਾਊਡਰ ਸ਼ੋਡਰ ਵਾਲੀ, ਇਹ
ਹਾਂਜੀ ਵੀਰੇ ਹਾਂਜੀ। ਬਾਈ ਛੋਟੀ ਮੰਨ ਕੇ ਕੋਈ ਵੀ ਨਾ ਆਇਓ, ਮੈਂ ਹੁਣ ਦੱਸਦਾ ਫੁੱਲ ਵੱਡੀ ਆ।
ਉਹ ਲੰਘੀ ਜਾਂਦੀ ਆ, ਜਿਵੇਂ ਆਪਾਂ ਕਹਿੰਦੇ ਮਾਲ ਗੱਡੀ ਲੰਘਦੀ ਹੁੰਦੀ ਆ ਕਿਤੇ ਫਾਟਕਾਂ ਤੇ ਖੜੇ ਹੁੰਦੇ ਆ।
ਹਾਂਜੀ ਹਾਂਜੀ ਵੀਰੇ,
ਘੁਮਾ ਲਾ ਪਰਲੇ ਬੰਨੇ, ਪਰਲੇ ਬੰਨੇ, ਪਰਲੇ ਬੰਨੇ ਘੁਮਾ ਲਾ।
ਥੋੜੀ ਜਿਹੀ ਲੰਮੀ ਜਿਹੀ ਕੱਢ ਕੇ ਦਿਖਾ ਦੇਣਾ ਜੇ ਬਈ ਐ ਖੁੱਲੀ ਉਹ ਕਰਦੀ ਆ।
ਲੈ ਚੱਲ ਲੈ ਚੱਲ ਲੈ ਚੱਲ। ਇਹ ਇੱਥੇ ਤੋਂ ਕਰ ਸਕਦੇ ਹੋ ਫੇਸ ਕੁਆਲਿਟੀ ਚੈੱਕ। ਐ ਨੂੰ ਡਬਲ ਘੁਮਾ ਦੀ ਇਹਨੂੰ ਕੇਰਾਂ। ਸੂਆ ਦੂਜਾ ਤੇ ਗੱਗੀ ਦਿਨ ਕਿੰਨੇ ਕੱਢਦੀ ਆ ਇਹ?
ਦਿਨ ਵੀਰੇ ਇਹਦੇ 15 ਪਏ ਨੇ ਜੀ।
15 ਦਿਨ ਪੈਂਡਿੰਗ ਆ।
ਹਾਂਜੀ,
ਐ ਨੂੰ ਲੈ ਚੱਲ ਬਾਈ, ਉੱਥੋਂ ਘੁਮਾ ਲਈ। ਇਹ ਇੱਥੋਂ ਕਰ ਸਕਦੇ ਹੋ ਚੈੱਕ। 15 ਦਿਨ ਬਾਕੀ। ਤੇ ਮਿਲਕ ਰਿਕਾਰਡ ਕਿੰਨਾ ਕੁ ਹੈ?
ਮਿਲਕ ਵੀਰੇ ਦਿੱਤਾ ਹੋਇਆ ਨੇ 34-35 ਕਿਲੋ।
ਇਹ ਓਟ ਦੀ ਆ ਯਾਰ ਹਨਾ, ਓਟ ਦੀ ਆ, ਆਪਾਂ ਨੂੰ ਕਹਿਣ ਦੀ ਲੋੜ ਨਹੀਂ, ਬਹਿੜਾ ਆਪ ਓਟ ਦੀ ਆ ਹਨਾ, ਆਪ ਦੱਸੂ।
ਹਾਂ ਵੀਰੇ ਹਾਂਜੀ, ਓਟ ਦੀ ਆ ਤੇ ਵੀਰੇ ਇਹ ਤਾਂ ਆਪ ਦੱਸੂ ਵੀਰੇ ਆਪ।
ਕੇਰਾਂ ਹੋਰ ਘੁਮਾ ਲਓ ਜੀ, ਥੋੜਾ ਜਿਹਾ ਕਸ਼ਟ ਹੋਰ ਕਰ ਲਓ ਕੇਰਾਂ। ਇਹ ਉਤਲੇ ਬੰਨੇ ਲੈ ਚੱਲੋ, ਐਂ ਦੀ ਫੇਸ ਦੇ ਹੋ ਜਾਓ ਪਰਲੇ ਬੰਨੇ, ਇੱਥੋਂ ਕਰ ਸਕਦੇ ਹੋ ਚੈੱਕ। 34-35 ਕਿਲੋ ਇਹ ਵੱਛੀ ਨਾ ਓਟ ਦੀ ਆ ਮਿਲਕ। ਨਸਲ ਬਰੀਡ ਫੇਸ ਤੋਂ ਚੈੱਕ ਕਰ ਸਕਦੇ ਹੋ। ਘੁਮਾ ਲਾ ਬਾਈ, ਤੇਰੇ ਵਾਲੇ ਬੰਨੇ ਲੈ ਚੱਲ। ਉੱਤੋਂ ਰਹੂਗੀ ਬਿਲਕੁਲ ਸਟੇਟ ਤੇ ਮਜ਼ਬੂਤ, ਇਹ ਇਦਾਂ ਦੀ ਰਹੂਗੀ ਜਿੱਦਾਂ ਦਾ ਕਹੂੰਗਾ ਹਾਥੀ ਨਹੀਂ ਕਹਿੰਦੇ ਯਾਰ, ਹਾਥੀ ਦਾ ਸਰੀਰ ਆ, ਉਹ ਗੱਲਬਾਤ ਹੀ ਹੋਈ ਪਈ ਆ ਜਮਾ।
ਬਿਲਕੁਲ ਸਟੇਟ ਵੀਰੇ, ਜਮਾ ਸਿੱਧੀ। ਹਾਂਜੀ ਹਾਂਜੀ ਵੀਰੇ, ਹਾਂਜੀ ਵੀਰੇ, ਫਾਰਮ ਵਾਲੀ ਬੱਚੀ ਹੈ ਵੀਰੇ।
ਕਿੰਨੇ ਦਿਨ ਬਾਕੀ ਦੱਸਿਆ ਗੱਗੀ ਇਹਦਾ? ਕਿੰਨੇ ਦਿਨ ਪੈਂਡਿੰਗ ਦੱਸਿਆ ਇਹਦੇ?
ਬਾਈ 10-12 ਦਿਨ ਪਏ ਨੇ ਹਜੇ ਇਹਦੇ ਬੈਠ ਦੇ।
10 ਤੋਂ 12 ਦਿਨ।
ਹਾਂ, ਵੱਡੀ ਫੁੱਲ ਆ ਵੀਰੇ, ਵੇਟ ਵਾਲੀਆਂ ਗਾਵਾਂ ਨੇ ਸਾਰੀਆਂ।
ਤੇ ਵੱਡੀ ਬੁੱਢੀ ਦਾ ਫੁੱਲ ਆ ਯਾਰ। ਆ ਵੱਡੀ ਆ ਗਈ ਪੂਰੀ ਫੁੱਲ ਆ।
ਇਹ ਆਪਣੀਆਂ ਸਾਰੀਆਂ ਵੈੜਾਂ 'ਚ ਹੀ ਵੱਡੀ ਹੈਗੀ ਵੀਰੇ।
ਇੱਥੋਂ ਕਰ ਸਕਦੇ ਹੋ ਚੈੱਕ, ਜਾਤ ਨਸਲ ਬਰੀਡ, ਜਿੱਡਾ ਸਰੀਰ ਵੱਡਾ ਉਨੀ ਸੁਭਾਅ ਠੰਡਾ ਹਨਾ, ਓਨੀ ਠੰਡੀ ਸੁਭਾਅ ਦੀ ਤੇ ਖਾਣ ਪੀਣ ਦੀ ਖੁੱਲੀ ਰਹੂਗੀ।
ਹਾਂਜੀ ਵੀਰੇ, ਜਮਾਂ ਸ਼ਾਂਤ ਸੁਭਾਅ ਦੀ।
ਤੇ ਹੁਣ ਤੁਹਾਨੂੰ ਜਰਸੀ ਲੱਗਿਆ, ਮੰਨ ਲਓ 23-24 ਕਿਲੋ ਵਾਲੀ ਵੱਡੀ ਜਰਸੀ ਦਿਖਾਉਣ ਲੱਗਿਆ। ਇਹਦੇ ਲਗਭਗ ਹੀ ਕੱਦ ਆ ਗਿਆ, ਇੱਥੇ ਤੋਂ ਕਰ ਲਿਓ ਆਈਡੀਆ। ਅੱਲੇ ਆ ਬਾਹਰਲੇ ਬੰਨੇ,
ਇਹ ਪੰਜਾਬ ਵਾਲੀ ਜਰਸੀ ਵੀਰੇ।
ਅੱਲੇ ਆ ਲਿਆ। ਤੇ ਗੱਗੀ ਇਹਦਾ ਰੇਟ ਰਹਿ ਗਿਆ ਸੀ ਕਾਹ ਬੈਠਦਾ ਯਾਰ,
ਰੇਟ ਤੇ ਵੀਰੇ ਫੋਨ ਤੇ ਕਰ ਲਾਂਗੇ।
ਫੋਨ ਤੇ ਜਾਇਜ਼ ਜਿਹਾ ਰਹੂਗਾ?
ਨਹੀਂ ਵੀਰੇ, ਹੈਵੀ ਰਹੂਗਾ ਰੇਟ ਤਾਂ ਊਂ ਰਹੂ, ਕੁਆਲਿਟੀ ਦੇ ਹਿਸਾਬ ਨਾਲ ਜਾਇਜ਼, ਕੁਆਲਿਟੀ ਦੇ ਹਿਸਾਬ ਨਾਲ ਜਾਇਜ਼ ਰਹੂਗਾ।
ਨਹੀਂ, ਕੁਆਲਿਟੀ ਦੇ, ਹਾਂ ਕੁਆਲਿਟੀ ਦੇ ਹਿਸਾਬ ਵਾਲਾ, ਹਾਂ ਲੋਕਾਂ ਨਾਲੋਂ ਜਾਇਜ਼ ਕਹਿ ਲਈਏ।
ਹੁਣ ਜਿਵੇਂ ਫਾਰਮਾਂ 'ਚ ਨਾ ਉਹ ਨਹੀਂ ਹੋਣਾ ਵੀਰੇ, ਜਿਵੇਂ ਫਾਰਮਾਂ 'ਚ 2.5 2.5 3-3 ਲੱਖ ਮੰਗੀ ਜਾਂਦੇ ਆ, ਉਹ ਰੇਟ ਨਹੀਂ ਹੋਣਾ ਵੀਰੇ ਆਪਣਾ।
ਹਾਂਜੀ ਠੀਕ ਹੈ ਗੱਲ।
ਹਾਂ, 2 ਲੱਖ ਮੰਗੀ ਜਾਂਦੇ ਆ, 2 ਤੋਂ ਹੀ ਥੱਲੇ ਹੀ ਹੋਊਗਾ।
ਹਾਂ, ਇਹ ਸੱਜਣ ਕੋਲ ਕੁਆਲਿਟੀ ਟੌਪ ਦੀ ਹੁੰਦੀ ਆ ਤੇ ਯਾਰ ਆਮ ਸੱਜਣਾ ਦੇ ਮੁਕਾਬਲੇ ਨਾ ਇਹਦੇ ਰੇਟ ਦਾ ਬਹੁਤ ਅੰਤਰ ਹੁੰਦਾ। ਤੇ ਬਾਕੀ ਇੱਕ ਵਾਰੀ ਸਾਰੀਆਂ ਬੈੜਾਂ ਤੇ ਕੈਮਰਾ ਦੜਾ ਦੂੰਗਾ, ਇੱਥੇ ਤੋਂ check ਕਰ ਸਕਦੇ ਹੋ।
ਹੁਣ ਐ GuRi, ਫਿਰ ਆਪਣੇ ਕੋਲੇ ਵਹਿੜਾਂ ਨੇ ਵੀਰੇ 25 25 30 30 ਕਿਲੋ ਵਾਲੀਆਂ ਵਹਿੜਾਂ ਨੇ। ਆਹ ਗਾਂ ਥੱਲੇ 22 ਕਿਲੋ ਦੁੱਧ ਆਪਾਂ ਕੰਡੇ ਲਾਵਾਂਗੇ, ਕਹਿਣ ਦੇਣੇ ਦਾ ਨਹੀਂ ਹੁੰਦਾ, 22 ਕਿਲੋ ਜਮਾ ਵੀ ਮਿਣ ਕੇ ਦੇਵਾਂਗੇ।
ਠੀਕ ਹੈ ਗੱਲ।
ਹੁਣ ਆਹ ਵਹਿੜ ਆ, ਆਹ ਵਹਿੜ ਵੀ 25 30 ਕਿਲੋ ਤੇ ਚੱਲਣ ਵਾਲੀ ਵੱਛੀ ਆ ਨਾ, ਮਾੜੀ ਆਪਾਂ ਲੈਂਦੇ ਨਹੀਂ ਬਾਈ।
ਆ ਬੱਚੀ ਬਾਈ, ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਵੀਰੇ,
ਤੇ ਆ ਜਾ ਆ ਜਾ ਮੱਲਾ, ਲੈ ਆ ਜਰਸੀ ਬਾਹਰਲੇ ਬੰਨੇ।
ਤੇ ਆ ਆ ਗਈ ਸੱਜਣੋ ਜਰਸੀ, ਤੇ ਜਰਸੀ ਵੀ ਬਾਈ ਕਹਿੰਦਾ ਨਾ ਪੰਜਾਬ ਵਾਲੀ ਆ। ਲੈ ਚੱਲ ਬਾਹਰਲੇ ਬੰਨੇ, ਐ ਨੂੰ ਲੈ ਚੱਲ ਬਾਈ।
ਇਹਦੀ ਗੁਰੇ ਪਹਿਲੇ ਸੂਏ ਦੀ ਵੀ ਆਪਣੇ ਚੈਨਲ ਦਾ ਚੱਲੀ ਵੀ ਆ ਵੀਡੀਓ ਇਹਦੀ।
ਓਕੇ।
ਹਾਂ, ਪਈ ਆ ਵੀਰੇ ਆਪਣੇ ਕੋਲੇ।
ਤੇ ਤੇਰੇ ਫੋਨ 'ਚ ਉਦਾਂ ਪਰਸਨਲ ਵੀ ਪਈ ਆ?
ਮੇਰੇ ਫੋਨ 'ਚ ਪਈ ਆ ਵੀਰੇ, ਪਰਸਨਲ ਪਈ ਆ, ਤਿਆਰ ਦੀ ਵੀਡੀਓ ਪਈ ਆ, ਆਪਣੇ ਚੈਨਲ ਤੇ ਪਈ ਆ ਵੀਡੀਓ ਪਿਛਲੇ ਸੂਏ ਦੀ।
ਠੀਕ ਆ ਗੱਲ। ਆ ਤਿਆਰੀ ਦੀ ਬਾਹਲੀ ਕਮਾਲ ਦੀ ਤਿਆਰੀ ਕਰਦੀ ਆ।
ਆਪਾਂ ਬਾਈ ਵੀ ਦਿਖਾਈ ਤੀ ਜਿਹੜੇ ਲੈ ਕੇ ਗਏ ਤੀ ਇਹ ਵੈੜ ਨੂੰ।
ਮਾੜਾ ਜਿਹਾ, ਹਾਂ, ਮਾੜਾ ਜਿਹਾ ਲੈ ਆ ਫੋਨ, ਮੈਂ ਕਹਿੰਦਾ ਫੋਨ 'ਚ ਇੱਕ ਵਾਰੀ ਝਲਕ ਮਰਵਾ ਦਾਂਗੇ ਜਦੋਂ ਆ ਬੈੜ ਤੋਰਤੀ ਮਾੜੀ ਜੀ ਨਾ।
ਹਾਂ, ਦਿਖਾ ਦੇਣੇ ਵੀਰੇ ਆਪਾਂ ਕੱਢ ਕੇ ਵੀਡੀਓ।
ਤੇ ਇੱਥੇ ਕਰ ਸਕਦੇ ਹੋ ਸੱਜਣੋ ਚੈੱਕ, ਆ ਫੋਨ ਦੇ ਵਿੱਚ ਇਹਨਾਂ ਦੀ ਪਿਛਲੇ ਸਾਲ ਵਾਲੀ ਵੀਡੀਓ ਆ, ਤਿਆਰੀ ਚੈੱਕ ਕਰ ਸਕਦੇ ਹੋ ਬੈੜ ਦੀ ਵੀ ਤਿਆਰੀ ਕਿੰਨੀ ਕੁ ਮਾਰਦੀ ਆ। ਤੇ ਬਾਕੀ ਅੱਜ ਤੁਹਾਡੇ ਸਾਹਮਣੇ ਆ ਆ ਗਈ। ਦਿਨ ਕਿੰਨੇ ਬਾਕੀ ਨੇ ਗੱਗੀ?
ਦਿਨ ਬਈ ਇਹਦੇ ਤਰੀਕ ਦੇ ਹਿਸਾਬ ਨਾਲ 6 ਦਿਨ ਪਏ ਨੇ ਅੱਜ।
ਘੁਮਾ ਦੇ। ਤਰੀਕ ਦੇ ਹਿਸਾਬ ਨਾਲ 6 ਦਿਨ ਬਾਕੀ, ਉੱਤੋਂ ਰਹੂਗੀ ਸਟੇਟ ਬਿਲਕੁਲ ਤੇ ਨਸਾਂ ਨੁਸਾਂ ਦਾ ਬਣਾ ਦੂਗੀ ਜਾਲ, ਤੇ ਸੁਭਾਅ ਦੀ ਰਹੂਗੀ ਬਾਈ ਕਹਿੰਦਾ ਠੰਡੀ।
ਹਾਂ, ਲਾਹੁਣ ਲੱਗ ਗਈ ਵੈੜ ਵੀਰੇ। ਬਿਲਕੁਲ ਵੀਰੇ, ਠੰਡੀ ਐ ਜਮਾ, ਦੇਖੀ ਆਈ ਥੱਲੇ ਕੋਈ ਦਿੱਕਤ ਨਹੀਂ। ਆਹ ਦੇਖ, ਆਹ ਸਾਰਾ ਭਰ ਜਾਂਦੀ ਆ GuRi, ਮੈਂ ਤੈਨੂੰ ਵੀਡੀਓ ਵੀ ਦਿਖਾਈ ਆ, ਠੀਕ ਆ।
ਇਹ ਇੱਥੋਂ ਕਰ ਸਕਦੇ ਹੋ ਚੈੱਕ।
ਆਹ ਸਾਰੀ ਝੋਲਾ ਭਰ ਜਾਂਦੀ ਆ, ਇੱਕੋ ਜਿਹਾ ਕਰ ਜਾਂਦੀ ਆ। ਆਹ ਸਾਰਾ ਭਰ ਜਾਂਦੀ ਆ, ਦੇਖੀ ਸਾਰਾ।
ਠੀਕ ਹੈ ਗੱਲ। ਇਹ ਐ ਨੂੰ ਚਲਾ ਦਿਓ ਜੀ, ਚਲਾ ਦਿਓ, ਚਲਾ ਦਿਓ। ਕਿੰਨਾ ਕੁ ਦੁੱਧ ਪਾ ਕੇ ਆਈ ਆ ਮਾਲਕਾਂ ਲਵੇ?
ਦੁੱਧ ਵੀਰੇ 25 ਕਿਲੋ ਪਾ ਕੇ ਆਏ, ਮਾਲਕ ਦਾ ਨੰਬਰ ਦੇ ਦਾਂਗੇ ਆਪਾਂ ਜਦੋਂ ਪਿਛਲੇ ਸੂਏ ਆਈ ਆ।
ਠੀਕ ਹੈ, ਗੱਲਬਾਤ ਵੀ ਕਰਾ ਦਾਂਗੇ, ਤਸੱਲੀ ਪੂਰੀ ਕਰਾਉਣੀ ਆ।
ਹਾਂਜੀ ਵੀਰੇ, ਹਾਂਜੀ ਵੀਰੇ, ਹਾਂਜੀ, ਪੂਰੀ ਤਸੱਲੀ ਕਰਾ ਦਾਂਗੇ ਵੀਰੇ ਜਮਾਂ।
ਕਮਾਲ ਆ ਬਾਈ। ਕਿੰਨੇ ਦਿਨ ਬਾਕੀ ਦੱਸਿਆ ਅੱਜ ਇਹਦੇ?
ਇਹ ਵੀਰੇ ਹਫਤਾ 10 ਦਿਨ ਮੰਨ ਲਓ ਬਸ। ਹਾਂਜੀ, ਛੋਟੀ ਮੰਨ ਕੇ ਵੀਰੇ ਕੋਈ ਆਵੇ ਨਾ, ਵਧੀਆ ਵੱਡੀ ਵੱਛੀ ਆ।
ਇੱਕ ਹਫਤਾ। ਆ ਲੈ ਚੱਲ, ਲੈ ਚੱਲ, ਪਰਲੇ ਬੰਨੇ ਲੈ ਚੱਲ, ਬੰਦੇ ਘੁਮਾ ਕੇ। ਉੱਤੋਂ ਬਿਲਕੁਲ ਸਟੇਟ, ਇੱਕ ਹਫਤੇ ਦੇ ਲਗਭਗ ਕੱਚੀ, ਤੇ 24 kg ਦਾ ਇਹਦਾ ਮਿਲਕ ਰਿਕਾਰਡ ਆ ਗਿਆ। ਇਹ ਮੰਨ ਲਓ HF ਨੂੰ ਟੱਕਰ ਦਿੰਦੀ ਆ, ਐਦਾਂ ਦੀ ਜਰਸੀ ਦਿਖਾਉਣ ਲੱਗਿਆ ਤੁਹਾਨੂੰ।
ਹੈਂਡ ਪਰਸੈਂਟਿੰਗ ਹੀ ਬਹੁਤ ਵਧੀਆ ਦੱਸਦੇ ਨੇ ਬਾਈ।
ਤੇ ਗੱਗੀ ਰੇਟ ਕੀ ਰਹੂਗਾ ਇਹਦਾ?
ਰੇਟ ਵੀਰੇ ਦਾ ਫੋਨ ਤੇ ਕਰ ਲਾਂਗੇ।
ਫੋਨ ਤੇ ਹੋ ਜਾਊਗਾ।
ਹਾਂਜੀ ਵੀਰੇ, ਹਾਂਜੀ।
ਠੀਕ ਆ ਗੱਲ। ਤੇ ਇੱਕ ਜਰਸੀ ਸੱਜਣੋ ਆ ਆ ਗਈ ਜਿਹੜੀ ਮੈਂ ਤੁਹਾਨੂੰ ਕਿਹਾ ਸੀ ਵੀ ਲਾਸਟ ਤੇ ਹੋ ਸਕਦਾ ਸੂ ਵੀ ਪਵੇ, ਕਿਉਂਕਿ ਕੰਮ ਇਹਦਾ ਜਮਾਂ ਹੀ ਡਾਲਿਆਂ ਜਿਹਾਂ ਦੀ ਤੁਰਿਆ ਫਿਰਦਾ, ਜਮਾਂ ਹੀ ਤਿਆਰੀ ਜੀ ਵਾਲਾ ਕੰਮ ਹੀ ਆ। ਇਹਦਾ ਸੂਆ ਗੱਗੀ?
ਇਹਦਾ ਸੂਆ ਦੂਜਾ ਬਾਈ,
ਸੂਆ ਦੂਜਾ। ਤੇ ਮੈਂ ਇਹ ਗੱਲ ਢੁਕਦੀ ਆ ਵੀ ਗੱਗੀ ਜਿੱਡੀ ਆਪ ਆ, ਇਹਨੇ ਓਡਾ ਹੀ ਹਵਾਨਾ ਬਣਾ ਲੈਣਾ।
ਓਡੇ ਹਵਾਨਾ ਬਣਾ ਲੈਣਾ। ਹਾਂਜੀ ਵੀਰੇ, ਹਾਂ ਵੀਰੇ, ਹਾਂਜੀ ਹਾਂਜੀ ਵੀਰੇ, ਬਹੁਤ ਚੰਗੀ ਬਣਨੀ ਆ ਥੱਲੋਂ।
ਜਿਵੇਂ ਜਿਵੇਂ ਸੂੰਦੀ ਹੁੰਦੀ ਆ ਨਾ ਬੈੜ, ਜਿਹੜੇ ਸੱਜਣਾ ਨੇ ਬੈੜਾਂ ਰੱਖੀਆਂ ਵੀਆਂ, ਮਤਲਬ ਨਾਲ ਦੀ ਨਾਲ ਹੀ ਤਿਆਰ ਹੋ ਜਾਂਦੀ ਆ।
ਹਾਂਜੀ ਵੀਰੇ, ਹਾਂਜੀ
ਤੇ ਤਿਆਰੀ ਅੱਜ ਵੀ ਸੋਹਣੀ ਆ ਥੱਲਿਓਂ ਮੈਂ ਕਹੂੰਗਾ।
ਹਾਂਜੀ ਹਾਂਜੀ ਵੀਰੇ, ਸੋਹਣੀ ਤਿਆਰੀ ਬਣਾ ਰਹੀ ਹੈ।
ਸੂਆ ਦੂਜਾ, ਪਰ ਕੱਦ ਨਹੀਂ ਹੈਗਾ ਜ਼ਿਆਦਾ ਵੱਡਾ ਹਨਾ।
ਕੱਦ ਨਹੀਂ ਬਾਹਲਾ ਵੀਰੇ, ਮੀਡੀਅਮ ਕੱਦ ਆ।
ਹਾਂ, ਕੱਦ ਜ਼ਿਆਦਾ ਵੱਡਾ ਨਹੀਂ, ਉਹ ਤੁਸੀਂ ਆਈਡੀਆ ਲਾ ਲਿਓ। ਬਾਕੀ ਹਵਾਨਾ ਸੋਹਣਾ ਬਣਾਊਗੀ। ਕਿੰਨਾ ਕੁ ਦੁੱਧ ਦੇ ਕੇ ਆਈ ਆ?
ਦੁੱਧ ਵੀਰੇ 14 ਕਿਲੋ ਦਿੱਤਾ ਹੈ ਨੇ, ਜਿੰਨਾ ਕੁ ਬੇਤਾ ਹਨਾ ਉਹਨਾਂ ਕੁ ਦੁੱਧ ਆਪਾਂ ਕਹਿ ਦਈਏ 25 ਕਿਲੋ ਹਨਾ ਇਹ।
14 15 ਜਿੰਨਾ ਕੋਟ ਦੀ ਆ ਹਨਾ। ਆ ਲਿਆ ਲਿਆ, ਬਾਹਰਲੇ ਬੰਨੇ ਲਿਆ।
ਹਾਂ, 14 15 ਕਿਲੋ ਦਿੱਤਾ ਹੈ ਬੈੜ ਦਾ।
ਤੇ ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਕੁਆਲਿਟੀ ਚੈੱਕ, ਕਿਉਂਕਿ ਇਹ ਵੀਡੀਓ ਅਪਲੋਡ ਕਰਦੇ ਕਰਦੇ ਮੇਰੇ ਇਹਨੇ ਸੂ ਪੈਣਾ, ਉਹ ਬਾਈ ਨੂੰ ਫੋਨ ਤੇ ਪੁੱਛ ਲਿਓ। ਤੇ ਹਾਈਟ ਤਾਂ ਕੋਈ ਹੈ ਨਹੀਂ ਖਾਸ ਵੱਡੀ, ਪਰ ਉਹ ਜਾਨ ਬਹੁਤ ਆ, ਜ਼ੋਰ ਬਹੁਤ ਨੇ।
ਜਾਨ ਬਹੁਤ ਆ ਵੀਰੇ, ਜਾਨ ਕੁਆਲਿਟੀ, ਬੱਚੇ ਬੁੱਚੇ ਲੈਣੇ ਆ, ਜਿਵੇਂ ਜਿਵੇਂ ਮਰਜ਼ੀ ਲੈ ਲੈਣਾ, ਜਿਹੋ ਜਿਹੀ ਮਰਜ਼ੀ ਬਰੀਡ ਦੇ।
ਹਾਂ, ਤੇ ਖਾਸ ਗੱਲ ਇਹਦੀ ਇਹ ਰਹੂਗੀ ਵੀ ਜਿਹੜੇ ਸੱਜਣ ਨੇ ਸ਼ਹਿਰ 'ਚ ਰੱਖਣੀ ਆ ਨਾ ਤੇ ਘਰ ਦੇ ਦੁੱਧ ਦਾ ਸ਼ੌਕੀਨ ਆ, ਇਹਨੇ ਥਾਂ ਬੜਾ ਘੱਟ ਰੋਕਣਾ, ਕੰਪੈਸਿਟੀ ਇਹਨੇ ਚੰਗੀ ਦੇ ਦੇਣੀ ਆ।
ਹਾਂ ਵੀਰੇ, ਇੱਥੇ ਹੀਰੋ ਤੋਂ ਲਈ ਆਪਣੇ ਪਿੰਡ ਬੁੜੀਆਂ ਚੋਂਦੀ ਤੀ ਇਹਨੂੰ ਬਾਈ।
ਆ ਲੈ ਚੱਲ ਬਾਈ ਥੋੜਾ ਜਿਹਾ। ਠੀਕ ਆ ਜੀ।
ਹਾਂ, ਲੇਡੀਜ਼ ਚੋਂਦੇ ਸੀਗੇ।
ਕਿੰਨਾ ਕੁ ਦੁੱਧ ਪਾ ਸਕਦੇ ਗੱਗੀ ਇਹ?
ਦੁੱਧ ਵੀਰੇ 15 16 ਕਿਲੋ ਮੰਨ ਕੇ ਲੈ ਲਿਓ, 15 16 ਕਿਲੋ, 15 ਦਾ ਪਾ ਦੂ।
ਹਾਂ, 15 ਦਾ ਪਾਏ ਦਊਗੀ ਯਾਰ ਹਨਾ।
ਹਾਂ ਆਪਾਂ।
ਹਾਂ, 15 ਕੁ ਦੇ ਲਗਭਗ ਪਾ ਦੂ। ਹਵਾਨਾ ਸੋਹਣਾ ਰੱਖਦੀ ਆ ਨਾ, ਬਾਡੀ ਤੋਂ ਲਾ ਕੇ ਹਵਾਨਾ ਐ ਮੰਨ ਲਓ ਵੀ ਜਿੱਡੀ ਆਪ ਆ ਓਡਾ ਹੀ ਇਹਨੇ ਹਵਾਨਾ ਰੱਖਣਾ, ਤੇ ਬਿਲਕੁਲ ਸਟੇਟ ਰਹੂਗੀ ਉੱਤੋਂ।
ਹਾਂ ਵੀਰੇ, ਹਾਂ। ਹਾਂਜੀ ਵੀਰੇ,
ਇਹ ਇੱਥੋਂ ਕਰ ਸਕਦੇ ਹੋ ਚੈੱਕ, ਉਹ ਸੀਨ ਨਹੀਂ ਹੋਊਗਾ ਵੀ ਯਾਰ ਉੱਤੋਂ ਝੁਕੀ ਹੋਈ ਮਿਲ ਜੂਗੀ ਜਾਂ ਲੈਗ ਸਕੋਰ ਵਾਲੇ ਪੱਖ ਤੋਂ ਕਮਜ਼ੋਰ ਮਿਲ ਜੂ।
ਕੱਦ ਜਿੱਡਾ ਕੁ ਹੈਗਾ ਉਹ ਤੁਹਾਡੇ ਸਾਹਮਣੇ ਆ ਮੰਨ ਲਓ, ਪਰ ਜਿੰਨੀ ਕੁ ਹੈਗੀ ਆ ਸਿਉਣੇ ਦੀ ਡਲੀ ਵਾਲਾ ਕੰਮ ਹੀ ਆ ਹਨਾ।
ਸਿਉਣੇ ਦੀ ਡਲੀ ਵਾਲਾ, ਹਾਂਜੀ ਵੀਰੇ।
ਕਿੰਨੇ ਪੈਸੇ ਗੱਗੀ ਇਹਦੇ ਅੱਜ?
ਇਹ 70,000 ਦੀ ਗਾਂ ਦੇ ਦਾਂਗੇ ਵੀਰੇ, ਮਾਣ ਤਾਨ ਕਰ ਦਾਂਗੇ ਵੀਰੇ।
70 ਚੋਂ ਕਰ ਦਿਆਂਗੇ ਮਾਫੀ ਕੋਈ। ਆ ਨੰਬਰ ਬੋਲ ਦਿਓ ਤੁਹਾਡਾ।
ਨੰਬਰ ਵੀਰੇ 97791 93295, ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਆਪਣਾ ਸੰਗਰੂਰ ਆ ਗਿਆ।
ਤੇ ਜ਼ਿਲ੍ਹਾ ਰਹਿੰਦਾ ਬਾਈ ਨੂੰ ਸੰਗਰੂਰ ਆ। ਜਿਹੜੇ ਵੀ ਸੱਜਣ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।